ਦਾਅਵਾ ਪਹਿਲੇ ਵੀ ਕੀਤਾ ਸੀ ਕਿ ਦੋ ਕਰੋੜ ਸਿੱਖ ਜਿਹੜੇ ਨੇ ਉਹ ਪਾਕਿਸਤਾਨ ਦੇ ਨਾਲ ਖੜੇ ਨੇ। ਮੈਂ ਤੁਹਾਡੇ ਕੋਲੋਂ ਇਹ ਪੁੱਛਣਾ ਚਾਹਨਾ ਕਿ ਇਸ ਮੌਕੇ ਦੇ ਉੱਤੇ ਭਾਰਤ ਦੇ ਟੁਕੜੇ ਜਿਹੜੇ ਤੁਸੀਂ ਕਿਆ ਦੇਖ ਰਹੇ ਹੋ ਔਰ ਖਾਲਿਸਤਾਨ ਦੇ ਖਵਾਬ ਨੂੰ ਦੇਖ ਰਹੇ ਹੋ ਕਿ ਹੁਣ ਹੋਣ ਵਾਲਾ ਹੈ, ਔਰ ਦਿੱਲੀ ਦੇ ਉੱਤੇ ਖਾਲਿਸਤਾਨ ਦਾ ਝੰਡਾ ਲਹਿਰਾਉਣ ਦਾ ਇਹੀਓ ਵਕਤ ਹੈ ਕਿ ਕੋਈ ਹੋਰ ਹੈ?
ਬਿਲਕੁਲ ਜੀ, ਸਮਾਂ ਹੁੰਦਾ ਹੈ, ਕਹਿੰਦੇ ਜੀ ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ। ਅੱਜ ਜੰਗ ਤੁਹਾਡੇ ਘਰ ਆਈ ਹੋਈ ਹੈ। ਪਾਣੀ ਵਰਤਦੇ ਪਏ ਆ ਉਹ ਹਥਿਆਰ ਵਜੋਂ। ਤੁਹਾਡੇ ਛੋਟੇ ਛੋਟੇ ਬੱਚੇ ਦਸ ਮਸਜਿਦਾਂ ਤੇ ਮਦਰਸਿਆਂ ਤੇ ਸੱਤ ਸੱਤ ਸਾਲ ਦੇ ਬੱਚੇ ਤੇ ਭੈਣਾਂ ਨੂੰ ਮਾਰ ਕੇ ਕਹਿੰਦੇ ਅਸੀਂ ਅੱਤਵਾਦ ਮੁਕਾ ਦਿੱਤਾ ਹੈ। ਅੱਜ ਤੁਹਾਡੇ ਤੇ ਹਮਲਾ ਹੋ ਰਿਹਾ ਹੈ ਆਰਥਿਕ ਤੌਰ ਤੇ, ਮਿਲਟਰੀ ਤੌਰ ਤੇ।
ਜੀ ਆਇਆਂ ਨੂੰ, ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਕਿ ਸਿੱਖ ਜਿਹੜੇ ਨੇ ਦੇਣਗੇ ਪਾਕਿਸਤਾਨ ਨੂੰ ਫ੍ਰੀ ਬਿਜਲੀ ਤੇ ਫ੍ਰੀ ਪਾਣੀ। ਇੱਥੇ ਪਾਣੀ ਜਿਹੜਾ ਮੋਦੀ ਦੀ ਜਾਨਿਬ ਤੋਂ ਬੰਦ ਕਰਨ ਦਾ ਐਲਾਨ ਕੀਤਾ ਗਿਆ, ਪਾਕਿਸਤਾਨ ਨੂੰ ਧਮ ਧਮਕੀ ਲਾਈ ਗਈ। ਇਹ ਤੋਂ ਬਾਅਦ ਜਿਹੜਾ ਹੈ ਬਹੁਤ ਅਹਿਮ ਕਿਸਮ ਦੀ ਗੱਲ ਕੀਤੀ ਹੈ ਸਿੱਖਾਂ ਦੇ ਲੀਡਰ ਨੇ। ਇੱਥੇ ਮੈਂ ਗੱਲ ਕਰਨੀ ਪਈ ਹਾਂ ਗੁਰਪਤਵੰਤ ਪੰਨੂ ਬਾਰੇ ਵਿੱਚ, ਜਿਨ੍ਹਾਂ ਨੇ ਇੱਕ ਬਹੁਤ ਵੱਡੀ ਵੱਡਾ ਬਿਆਨ ਦਿੱਤਾ ਹੈ। ਪਾਕਿਸਤਾਨ ਮੀਡੀਆ ਤੇ ਆ ਕੇ ਇਹਨਾਂ ਨੇ ਕੀ ਗੱਲਾਂ ਕੀਤੀਆਂ ਨੇ। ਖਾਲਸਾ ਰਾਜ ਆਉਣ ਵਾਲਾ ਹੈ, ਦਿੱਲੀ ਤੇ ਸਿੱਖਾਂ ਦਾ ਰਾਜ ਹੋਏਗਾ, ਭਾਰਤ ਤੇ ਸਿੱਖਾਂ ਦਾ ਰਾਜ ਹੋਏਗਾ ਤੇ ਭਾਰਤ ਬਹੁਤੀ ਦੇਰ ਭਾਰਤ ਨਹੀਂ ਰਵੇਗਾ, ਇਹਦੇ ਟੋਟੇ ਟੋਟੇ ਹੋਣ ਵਾਲੇ ਨੇ। ਹਜੇ ਤੁਹਾਡੇ ਨਾਲ ਮੈਂ ਇਹ ਬਹੁਤ ਅਹਿਮ ਕਿਸਮ ਦੀ ਰਿਪੋਰਟ ਸ਼ੇਅਰ ਕਰਨ ਚੱਲੀ ਹਾਂ। ਰਿਪੋਰਟ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਤਾਂ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
इस वक्त हमारे साथ खालिस्तान तहरीक सिख फॉर जस्टिस, एक बड़ा नाम सिखों के हवाले से कनाडा में मुकीम है, गुरपतवंत सिंह पन्नू साहब हमारे साथ तशरीफ है और हमारे साथ। सरदार जी, अस्सलाम वालेकुम।
ਵਾਲੇਕੁਮ ਸਲਾਮ ਭਾਈ, ਤੇ ਪਾਕਿਸਤਾਨ ਦੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਹੋ ਸਰਦਾਰ ਜੀ। ਸਰਦਾਰ ਜੀ, ਇਹ ਜੁਮਾ, ਹਫਤਾ, ਇਤਵਾਰ, ਇਹ ਫਾਈਨਲ ਤਿੰਨ ਦਿਨ ਨੇ ਸਾਡੇ ਕੋਲ ਵੀ। ਬੱਚਿਆਂ ਨੂੰ ਸਕੂਲਾਂ 'ਚ ਛੁੱਟੀਆਂ ਦੇ ਦਿੱਤੀਆਂ ਨੇ ਤੇ ਜਨਾਬ ਸਾਰੇ ਪੇਪਰ ਕੈਂਸਲ ਕਰਤੇ ਨੇ। ਸਾਡੀ ਹਕੂਮਤ ਹੁਣ ਇਸ ਪਾਸੇ ਆ ਰਹੀ ਹੈ। ਲੇਕਿਨ ਮੈਂ ਜਨਾਬ ਨੂੰ ਸਵਾਲ ਇਹ ਪੁੱਛਣਾ ਚਾਹੁੰਦਾ ਵਾਂ ਕਿ ਹੁਣ ਸਰਦਾਰ ਜੀ do and ਡਾਈ ਦਾ ਮਕਾਮ ਆ ਗਿਆ ਹੈ, ਯਾਨੀ ਕਿ ਪੰਜਾਬੀ ਦੇ ਵਿੱਚ ਆ ਢਾਹ ਦਾ ਮਕਾਮ ਆ ਗਿਆ ਹੈ, ਤੇ ਜਦੋਂ ਇਹ ਮਸਲਾ ਆ ਜਾਵੇ ਤੇ ਭਾਰਤ ਜੇ ਪੰਜਾਬ ਦੀ ਸਰਜ਼ਮੀਨ ਦੇ ਖਿਲਾਫ ਇਸਤੇਮਾਲ ਕਰੇ, ਪਾਕਿਸਤਾਨ ਦੇ ਖਿਲਾਫ ਪੰਜਾਬ ਨੂੰ ਉਹਨਾਂ ਦਾ ਇਸਤੇਮਾਲ ਕਰੇ, ਤੇ ਫਿਰ ਸਿੱਖਾਂ ਵੱਲੋਂ ਕੀ ਰੱਦ ਅਮਲ ਆਉਣ ਦੀ ਤਵੱਕਾ ਹੈ ਸਰਦਾਰ ਜੀ?
ਦੇਖੋ, ਇਹ ਤਾਂ ਮੈਂ ਪਿਛਲੇ ਦਸ ਦਿਨ ਤੋਂ ਪਹਿਲਾਂ ਕਹਿ ਚੁੱਕਾ ਕਿ ਭਾਰਤੀ ਫੌਜ ਜਿਹੜੀ ਪੰਜਾਬ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਸਿੱਖ ਉੱਥੇ ਦਾ ਇਸ ਗੱਲ ਤੇ ਅਹਿਦ ਕਰ ਚੁੱਕਾ ਹੈ ਕਿ ਭਾਰਤੀ ਫੌਜਾਂ ਨੂੰ ਪੰਜਾਬ ਚੋਂ ਲੰਘ ਕੇ ਪਾਕਿਸਤਾਨ ਤੇ ਉਹ ਹਮਲਾ ਗੁਰੂ ਸਾਹਿਬ ਦੀ ਧਰਤੀ ਤੇ, ਜਿੱਥੇ ਗੁਰੂ ਸਾਹਿਬ ਦਾ ਜਨਮ ਸਥਾਨ ਹੈ, ਨਹੀਂ ਕਰਨ ਦੇਣਗੇ। ਅਸੀਂ ਭਾਰਤੀ ਫੌਜ ਦੇ ਵਿੱਚ ਜਿੰਨੇ ਸਾਡੇ ਸਿੱਖ ਫੌਜੀ ਹੈ, ਅਸੀਂ ਵੀਹ ਲੱਖ ਮੈਸੇਜ ਚਾਰੋਂ ਪਾਸੇ ਜਿਹੜਾ ਲਾਇਆ ਹੈ, ਪੰਜਾਬ, ਹਰਿਆਣਾ, ਰਾਜਸਥਾਨ, ਬੰਗਾਲ, ਔਰ ਉਸ ਦੇ ਨਤੀਜੇ ਵਜੋਂ ਫੌਜ ਦੇ ਜਿਹੜੇ ਭਾਰਤੀ ਫੌਜ ਦੇ ਹੌਸਲੇ ਬੁਲੰਦ ਨਹੀਂ ਗੇ, ਉਹ ਨਹੀਂ ਲੜਨਾ ਚਾਹੁੰਦੀ ਰਾਜਨੀਤਿਕ ਲੜਾਈ। ਅੱਜ ਲੜਾਈ ਜਿਹੜੀ ਹੈਗੀ ਆ ਉਹ ਦਿਮਾਗ ਦੀ ਹੈ, ਅੱਜ ਲੜਾਈ ਸਟ੍ਰੈਟਜੀ ਦੀ ਹੈ, ਔਰ ਮਿਲਟਰੀ ਸਟ੍ਰੈਟਜੀ ਤੇ ਡਿਪਲੋਮੈਟਿਕ ਸਟ੍ਰੈਟਜੀ ਇਹ ਕਹਿੰਦੀ ਹੈ ਕਿ ਪਾਕਿਸਤਾਨ ਅੱਜ ਸਿੱਖ ਤੇ ਪੰਜਾਬ ਦੇ ਨਾਲ ਖੜੇ। General Assembly, U N Security Council ਦੇ ਵਿੱਚ ਖਾਲਿਸਤਾਨ ਦਾ ਰੈਫਰੈਂਡਮ ਸਿਰਫ ਪਾਉਣ ਦੀ ਜ਼ਰੂਰਤ ਹੈ, ਕੋਈ ਵੀ ਤੁਹਾਨੂੰ ਨਿਊਕਲੀਅਰ ਬੰਬ ਚਲਾਉਣ ਦੀ ਜ਼ਰੂਰਤ ਨਹੀਂ ਹੈ, ਕੋਈ ਹਮਲਾ ਕਰਨ ਦੀ ਜ਼ਰੂਰਤ ਨਹੀਂ ਹੈ। ਭਾਰਤ ਦੀ ਸਾਰੀ ਜਿਹੜੀ ਸ਼ਕਤੀ ਹੈ, ਜਿਹੜੀ ਭਾਰਤ ਦੀ ਪਾਵਰ ਹੈ, ਉਹ ਪੰਜਾਬ ਬਚਾਉਣ 'ਚ ਲੱਗ ਜਾਏਗੀ, ਪਾਕਿਸਤਾਨ ਤਾਂ ਬਹੁਤ ਦੂਰ ਦੀ ਗੱਲ ਹੈ। ਹਮਲਾ ਜੇ ਕਰਨਾ ਹੈ ਤਾਂ ਦਿਮਾਗੀ ਕਰਨਾ ਹੈ, ਤਾਂ ਜੋ ਆਪਾਂ ਇਸ ਹਿੰਦੁਸਤਾਨ ਨੂੰ ਹਮੇਸ਼ਾ ਦੇ ਲਈ ਦੁਨੀਆ ਦੇ ਨਕਸ਼ੇ ਤੋਂ ਖਤਮ ਕਰੀਏ।
ਸਰਦਾਰ ਜੀ, ਮੋਦੀ ਸਰਕਾਰ ਜਿਹੜੀ ਏ ਉਹ ਭਾਰਤ ਦੇ ਵਿੱਚ ਸਿੱਖਾਂ ਦੇ ਨਾਲ ਜ਼ੁਲਮ ਤੇ ਮੁਸਲਮਾਨਾਂ ਦੇ ਨਾਲ ਔਰ ਕਸ਼ਮੀਰੀਆਂ ਦੇ ਉੱਤੇ ਜ਼ੁਲਮ ਕਰ ਰਹੀ ਹੈ। ਮੈਂ ਜਨਾਬ ਕੋਲੋਂ ਇਹ ਪੁੱਛਣਾ ਚਾਹਨਾ ਕਿ ਹੁਣ ਸਿੱਖ, ਕਸ਼ਮੀਰੀ ਤੇ ਪਾਕਿਸਤਾਨੀ ਅਵਾਮ ਇਕੱਠੇ ਹੋ ਗਏ ਨੇ, ਇਹ ਤਿੰਨੇ ਇਕੱਠੇ ਹੋ ਕੇ ਕਿਆ ਨਤਾਇਜ ਜਿਹੜੇ ਨੇ ਉਹ ਕੀ ਸਾਹਮਣੇ ਆ ਸਕਦੇ ਨੇ?
ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਭਾਈ, ਮੋਦੀ ਦੀ ਸਰਕਾਰ ਨਾ ਤੇ ਪੰਜਾਬ ਦੀ ਦੁਸ਼ਮਣ ਹੈ, ਨਾ ਕਸ਼ਮੀਰ ਦੀ ਦੁਸ਼ਮਣ ਹੈ, ਇਹ ਹਿੰਦੁਸਤਾਨ ਦਾ ਸਿਸਟਮ ਦੁਸ਼ਮਣ ਹੈ। ਅੱਜ ਉਹਦਾ ਚਿਹਰਾ ਸ਼ੈਤਾਨ ਤੇ ਹੈਵਾਨ ਨਰਿੰਦਰ ਮੋਦੀ ਹੈ। ਨਰਿੰਦਰ ਮੋਦੀ ਉਦੋਂ ਜੰਮਿਆ ਨਹੀਂ ਸੀ ਜਦੋਂ ਦੋ ਮਿਲੀਅਨ ਮੁਸਲਮਾਨ ਇਸ ਇੰਡੀਆ, ਇਸ ਭਾਰਤੀ ਹਕੂਮਤ ਨੇ ਮਾਰ ਮੁਕਾਏ ਹੈ, ਜਦੋਂ ਦਾ ਕਸ਼ਮੀਰ ਦੱਬਿਆ ਹੋਇਆ, ਜਦੋਂ ਦੀ ਸਿੱਖ ਨਸਲਕੁਸ਼ੀ ਹੋਈ ਹੈ। ਹਿੰਦੁਸਤਾਨ ਦੀ ਸਰਕਾਰ, ਹਿੰਦੁਸਤਾਨ ਦਾ ਸਿਸਟਮ, ਜਿੰਨੀ ਦੇਰ ਤੱਕ ਆਪਾਂ ਇਹ ਨਹੀਂ ਮੰਨਾਂਗੇ ਕਿ ਮੋਦੀ ਹਟ ਜਾਏਗਾ ਤੇ ਗਾਂਧੀ ਆ ਜਾਏਗਾ, ਗਾਂਧੀ ਹਟ ਜਾਏਗਾ ਤਾਂ ਝਾੜੂ ਆ ਜਾਏਗਾ, ਝਾੜੂ ਹਟ ਜਾਏਗਾ ਤੇ ਕਮਿਊਨਿਸਟ ਆ ਜਾਏਗਾ, ਹਿੰਦੁਸਤਾਨ ਦੀ ਹੋਂਦ, ਹਿੰਦੁਸਤਾਨ ਦਾ ਨਕਸ਼ਾ, ਉੱਥੋਂ ਦਾ ਸਿਸਟਮ ਪਾਕਿਸਤਾਨ ਦਾ ਦੁਸ਼ਮਣ ਹੈ। ਜੇ ਪਾਕਿਸਤਾਨ ਨੇ ਜੰਗ, ਜੇ ਪਾਕਿਸਤਾਨ ਨੇ ਆਪਣੀ ਹੋਂਦ ਕਾਇਮ ਰੱਖਣੀ ਹੈ ਤੇ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਾ ਕੇ ਖਾਲਿਸਤਾਨ ਬਣਾਉਣਾ ਪੈਣਾ ਹੈ। ਅਸੀਂ ਜਾਣੀਏ ਤਾਂ ਉਸ ਤੋਂ ਬਾਅਦ ਹਿੰਦੁਸਤਾਨ ਜਾਣੇ, ਪਾਕਿਸਤਾਨ ਉਸ ਤੋਂ ਬਾਅਦ ਹਮੇਸ਼ਾ ਦੇ ਲਈ ਦੁਨੀਆ ਵਿੱਚ ਤਰੱਕੀ ਦਾ ਕਰੇਗਾ ਤੇ ਮੁਲਕ ਬਣੇਗਾ।
ਸਰਦਾਰ ਜੀ, ਤੁਸੀਂ ਦਾਅਵਾ ਪਹਿਲੇ ਵੀ ਕੀਤਾ ਸੀ ਕਿ ਦੋ ਕਰੋੜ ਸਿੱਖ ਜਿਹੜੇ ਨੇ ਉਹ ਪਾਕਿਸਤਾਨ ਦੇ ਨਾਲ ਖੜੇ ਨੇ। ਮੈਂ ਤੁਹਾਡੇ ਕੋਲੋਂ ਇਹ ਪੁੱਛਣਾ ਚਾਹਨਾ ਕਿ ਇਸ ਮੌਕੇ ਦੇ ਉੱਤੇ ਭਾਰਤ ਦੇ ਟੁਕੜੇ ਜਿਹੜੇ ਤੁਸੀਂ ਕਿਆ ਦੇਖ ਰਹੇ ਹੋ ਔਰ ਖਾਲਿਸਤਾਨ ਦੇ ਖਵਾਬ ਨੂੰ ਦੇਖ ਰਹੇ ਹੋ ਕਿ ਹੁਣ ਹੋਣ ਵਾਲਾ ਹੈ, ਔਰ ਦਿੱਲੀ ਦੇ ਉੱਤੇ ਖਾਲਿਸਤਾਨ ਦਾ ਝੰਡਾ ਲਹਿਰਾਉਣ ਦਾ ਇਹੋ ਵਕਤ ਹੈ ਕਿ ਕੋਈ ਹੋਰ ਹੈ?
ਬਿਲਕੁਲ ਜੀ, ਸਮਾਂ ਹੁੰਦਾ ਹੈ, ਕਹਿੰਦੇ ਜੀ ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ। ਅੱਜ ਜੰਗ ਤੁਹਾਡੇ ਘਰ ਆਈ ਹੋਈ ਹੈ, ਪਾਣੀ ਵਰਤਦੇ ਪਏ ਆ ਉਹ ਹਥਿਆਰ ਵਜੋਂ। ਤੁਹਾਡੇ ਛੋਟੇ ਛੋਟੇ ਬੱਚੇ ਦਸ ਮਸਜਿਦਾਂ ਤੇ ਮਦਰਸਿਆਂ ਤੇ ਸੱਤ ਸੱਤ ਸਾਲ ਦੇ ਬੱਚੇ ਤੇ ਭੈਣਾਂ ਨੂੰ ਮਾਰ ਕੇ ਕਹਿੰਦੇ ਅਸੀਂ ਅੱਤਵਾਦ ਮੁਕਾ ਦਿੱਤਾ। ਅੱਜ ਤੁਹਾਡੇ ਤੇ ਹਮਲਾ ਹੋ ਰਿਹਾ ਆਰਥਿਕ ਤੌਰ ਤੇ, ਮਿਲਟਰੀ ਤੌਰ ਤੇ, ਤੇ ਤੁਹਾਡੀ ਹੋਂਦ ਨੂੰ ਖਤਰਾ ਹੈ, ਬਲੋਚਿਸਤਾਨ ਨੂੰ ਖਤਰਾ ਹੈ ਵੀ ਅੰਗ ਤੋੜਿਆ ਜਾਏਗਾ। ਅੱਜ ਸਮਾਂ ਪਾਕਿਸਤਾਨ ਦੀ ਸਰਕਾਰ ਕੋਲ ਹੈ, ਆਵਾਮ ਕੋਲ ਹੈ, ਫੌਜ ਕੋਲ ਹੈ। ਹਮਲੇ ਦਾ ਜਵਾਬ ਹਮਲੇ ਨਾਲ ਬਿਲਕੁਲ ਦਿੱਤਾ ਜਾ ਸਕਦਾ ਹੈ, ਕੋਈ ਸ਼ੱਕ ਨਹੀਂ। ਪਾਕਿਸਤਾਨ ਦੀ ਫੌਜ ਨੇ ਬੜਾ ਜ਼ਬਰਦਸਤ ਜਵਾਬ ਦਿੱਤਾ ਹੈ। ਪਾਕਿਸਤਾਨ ਦੀ ਫੌਜ ਨੇ ਕੱਲ ਡਰੋਨ ਤਬਾਹ ਕੀਤੇ ਜਿਹੜੇ ਉਹਨਾਂ ਨੇ ਸਾਡੇ ਨਨਕਾਣਾ ਸਾਹਿਬ ਤੇ ਲਾਏ ਸੀ। ਪਰ ਜੰਗ ਦੇ ਮੈਦਾਨ ਦਾ ਪਹਿਲਾਂ ਇਹ ਸੋਚਣਾ ਕਿ ਮੈਂ ਇਹਦਾ ਅੰਤ ਕੀ ਕਰਨਾ ਹੈ, ਐਂਡ ਕੀ ਕਰਨਾ ਹੈ। ਐਂਡ ਹੈਗਾ ਇੰਡੀਆਜ਼ ਐਂਡ। ਮੋਦੀ ਦੀ ਤੇ ਇਹ ਭਾਰਤੀ ਹਕੂਮਤ ਦੀ ਤੇ ਹਿੰਦੁਸਤਾਨ ਦੀ ਆਖਰੀ ਜੰਗ ਹੋਣੀ ਚਾਹੀਦੀ ਹੈ ਤੇ ਉਹਨਾਂ ਦਾ ਨਕਸ਼ਾ ਦੁਨੀਆ ਦੇ ਨਕਸ਼ੇ ਤੋਂ ਮਿਟਾਉਣ ਵਾਸਤੇ ਮੈਂ ਬਿਲਕੁਲ ਇਹ ਕਿਹਾ ਕਿ ਦੋ ਕਰੋੜ ਸਿੱਖ ਨਾਲ ਖੜੇਗਾ, ਪਰ ਸਿੱਖ ਤਾਂ ਖੜੇਗਾ ਜੇ ਉਹਦੇ ਕੋਲ ਫੌਜ ਹੋਏਗੀ, ਸਿੱਖ ਤਾਂ ਖੜੇਗਾ ਜੇ ਉਹਦੇ ਕੋਲ ਮੁਲਕ ਹੋਏਗਾ। ਅਸੀਂ ਅੱਜ ਇਹ ਮੰਨ ਕੇ ਚੱਲੋ ਕਿ ਭਾਰਤੀ ਫੌਜ ਦੇ ਵਿੱਚ ਜੇ ਬਗਾਵਤ ਹੋਈ ਹੈ ਤੇ ਉਹ ਇਸ ਕਰਕੇ ਹੋਈ ਹੈ ਕਿ ਸਿੱਖਸ ਫਾਰ ਜਸਟਿਸ ਨੇ ਮੈਸੇਜ ਪਹੁੰਚਾਏ, ਉਹਨਾਂ ਨੂੰ ਅਹਿਦ ਕਰਾਇਆ ਕਿ ਭਾਰਤੀ ਫੌਜ, ਭਾਰਤੀ ਹਕੂਮਤ, ਹਿੰਦੁਸਤਾਨ ਜਿਹੜਾ ਹੈ ਉਹ ਸਿੱਖ ਦਾ ਦੁਸ਼ਮਣ ਹੈ। ਅੱਜ ਜੇ ਮੈਦਾਨੀ ਜੰਗ ਨਹੀਂ ਲੱਗਦੀ ਪਈ, ਇੱਕ ਪਾਸੇ ਪਾਕਿਸਤਾਨ ਹੈ, ਦੂਜੇ ਪਾਸੇ ਹਿੰਦੁਸਤਾਨ ਦੀਆਂ ਫੌਜਾਂ ਹੈ। ਜੇ ਉਹ ਜੰਗ ਨਹੀਂ ਲਾਉਂਦੇ ਪਏ, ਇਸ ਕਰਕੇ ਨਹੀਂ ਲਾ ਰਹੇ ਕਿਉਂਕਿ ਉਹਨਾਂ ਨੂੰ ਪਤਾ ਹੈ ਵਿੱਚ ਸਿੱਖ ਖੜਾ ਹੈ, ਤੇ ਸਿੱਖ ਦੇ ਨਾਲ ਜੇ ਪਾਕਿਸਤਾਨ ਦੀ ਫੌਜ ਰਲ ਗਈ ਤੇ ਹਿੰਦੁਸਤਾਨ ਤਬਾਹ।
ਸਰਦਾਰ ਜੀ, ਤੁਸੀਂ ਦੇਖੋ, ਅਗਰ ਸਫਾਰਤੀ ਮਹਾਜ਼ ਦੇ ਉੱਤੇ ਗੱਲ ਕਰੀਏ ਤਾਂ ਸਭ ਤੋਂ ਪਹਿਲੇ ਭਾਰਤ ਨੇ ਸਫਾਰਤ ਤੋਂ ਬਾਅਦ ਮਿਜ਼ਾਈਲ ਮਾਰੇ, ਫਿਰ ਰਾਫੇਲ ਤਿਆਰੇ ਉਡਾਏ, ਫਿਰ ਡਰੋਨ ਉਡਾਏ। ਇਹ ਤਿੰਨੇ ਹੀ ਕੰਮ ਜਿਹੜੇ ਨੇ ਅਸੀਂ ਅਲਹਮਦੁਲਿਲਾ ਔਰੇ ਉਡਾਤੇ ਨੇ। ਅਜੇ ਤੱਕ ਪਾਕਿਸਤਾਨ ਨੇ ਬਾਜ਼ਾਬਤਾ ਹਮਲਾ ਤੇ ਨਹੀਂ ਕੀਤਾ, ਲੇਕਿਨ ਇੰਡੀਆ ਨੂੰ ਵੱਡਾ ਨੁਕਸਾਨ ਪਹੁੰਚਾਇਆ ਹੈ। ਕਿਆ ਇਹ ਗੱਲ ਦਰੁਸਤ ਹੈ ਕਿ ਉਹਨਾਂ ਦੇ ਰਾਫੇਲ ਵੱਡੇ ਤਿਆਰੇ ਜਿਹੜੇ ਨੇ ਉਹ ਪਾਕਿਸਤਾਨੀ ਜਹਾਜ਼ਾਂ ਨੇ ਮੂੰਹ ਤੋੜ ਜਵਾਬ ਨਹੀਂ ਦਿੱਤਾ?
ਬਹੁਤ ਤਕੜਾ ਜਵਾਬ ਦਿੱਤਾ। ਉਹਦਾ ਕਾਰਨ ਹੈ ਕਿ ਪਾਕਿਸਤਾਨ ਇਸਲਾਮਿਕ ਰਿਪਬਲਿਕ ਆਫ ਪਾਕਿਸਤਾਨ ਦੇ ਉੱਤੇ ਇਸਲਾਮ ਅੱਲਾ ਦੀ ਬਹੁਤ ਮਿਹਰ ਹੈ, ਗੁਰੂ ਨਾਨਕ ਸਾਹਿਬ ਦਾ ਜਨਮ ਸਥਾਨ ਹੈ। ਤੁਸੀਂ ਉਹਨਾਂ ਦਾ ਨੁਕਸਾਨ ਕੀਤਾ। ਮੈਂ ਤੁਹਾਨੂੰ ਨੁਕਸਾਨ ਦੀ ਜੇ ਗੱਲ ਦੱਸਦਾ ਤੇ ਅੱਜ ਮੈਂ ਉਹਨਾਂ ਦੀ ਬੰਬੇ ਸਟਾਕ ਐਕਸਚੇਂਜ ਦੇ ਵਿੱਚ ਸਿਰਫ ਸੱਤ ਹਜ਼ਾਰ ਸੁਨੇਹਾ ਭੇਜਿਆ ਕਿ ਭਾਈਓ ਆਪਣੇ ਪੈਸੇ ਸਟਾਕ ਐਕਸਚੇਂਜ ਚੋਂ ਕੱਢ ਲਓ। ਅਮਰੀਕਨਾਂ ਨੂੰ ਕਿਹਾ ਆਪਣੇ ਪੈਸੇ ਕੱਢ ਲਓ ਭਾਰਤ ਦੀ ਸਟਾਕ ਐਕਸਚੇਂਜ ਚੋਂ, ਤੇ ਭਾਈ ਸਾਹਿਬ ਜਾ ਕੇ ਚੈੱਕ ਕਰ ਲਓ, ਤਿਰਾਸੀ ਬਿਲੀਅਨ ਡਾਲਰ ਦੀ ਸਟਾਕ ਐਕਸਚੇਂਜ ਕ੍ਰੈਸ਼ ਹੋਈ ਹੈ।
ਜੰਗ ਜੇ ਭਾਰਤ ਤੋਂ ਜਿੱਤਣੀ ਹੈ, ਉਹਨੂੰ ਆਰਥਿਕ ਤੌਰ ਤੇ ਮਾਰਨਾ ਹੈ, ਕਿਉਂਕਿ ਉਹ ਬਾਣੀਆ ਲੋਕ ਹੈ, ਉਹ ਆਪਣਾ ਨੁਕਸਾਨ ਨਹੀਂ ਸਹਾਰ ਸਕਦੇ, ਤੁਹਾਡੇ ਤੋਂ ਜਾਨ ਛੁਡਾਣਗੇ। ਅੱਜ ਜ਼ਰੂਰਤ, ਵਾਰ-ਵਾਰ ਮੈਂ ਕਹਿ ਰਿਹਾ ਕਿ ਪੰਜਾਬ ਨੂੰ ਆਜ਼ਾਦ ਕਰਵਾਓ ਭਾਰਤ ਦੇ ਕਬਜ਼ੇ ਚੋਂ। ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਾਉਣ ਵਾਸਤੇ ਸਿਰਫ ਅਸੀਂ ਟੈਂਕ ਨਹੀਂ ਮੰਗਦੇ ਪਏ, ਅਸੀਂ ਬੰਦੂਕਾਂ ਜਾਂ ਗੋਲੇ ਨਹੀਂ ਮੰਗ ਰਹੇ, ਸਿਰਫ ਰੈਫਰੈਂਡਮ ਦਾ ਰੈਜ਼ੋਲੂਸ਼ਨ, ਸਿਰਫ ਰੈਫਰੈਂਡਮ ਦੇ ਨਾਲ ਖੜੇ ਹੋ ਜਾਓ। ਉਸ ਤੋਂ ਬਾਅਦ ਅਸੀਂ ਜਾਣਾਂਗੇ ਤੇ ਹਿੰਦੁਸਤਾਨ ਜਾਣੇਗਾ।
ਸਰਦਾਰ ਜੀ, ਤੁਸੀਂ ਹੁਣੇ ਫਰਮਾਇਆ, ਸਟਾਕ ਐਕਸਚੇਂਜ ਦੀ ਗੱਲ ਫਰਮਾਈ ਹੈ ਤੇ ਤਿਰਾਸੀ ਬਿਲੀਅਨ ਡਾਲਰ ਦੀ ਇੱਕ ਵੱਡੀ ਅਮਾਉਂਟ ਦੀ ਤੁਸੀਂ ਗੱਲ ਫਰਮਾਈ ਹੈ। ਮੈਂ
ਤੁਸੀਂ ਜਾ ਕੇ ਚੈੱਕ ਕਰ ਲਓ ਜੀ, ਜਾ ਕੇ ਚੈੱਕ ਕਰ ਲਓ। ਮੈਂ ਸਿਰਫ ਸੱਤ ਹਜ਼ਾਰ ਸੁਨੇਹਾ ਜਿਹੜਾ ਹੈ ਸਟਾਕ ਐਕਸਚੇਂਜ ਦੇ ਬ੍ਰੋਕਰਸ ਨੂੰ, ਵੱਡੇ ਬਿਜ਼ਨਸਮੈਨਾਂ ਨੂੰ, ਵੱਡੇ ਹਾਊਸਾਂ ਨੂੰ ਮੈਂ ਬੰਬੇ 'ਚ ਭੇਜਿਆ, ਇਹ ਕਹਿ ਕੇ ਭੇਜਿਆ ਕਿ ਆਪਣੇ ਆਪਣੇ ਪੈਸੇ ਕੱਢ ਲਓ, ਨਹੀਂ ਤੇ ਤੁਹਾਡੇ ਪੈਸੇ ਤਬਾਹ ਹੋ ਜਾਣਗੇ। ਅਮਰੀਕਨ ਕੰਪਨੀਆਂ ਨੂੰ ਸੁਨੇਹਾ ਭੇਜਿਆ, ਜਦੋਂ ਤੁਸੀਂ ਜੰਗ ਲੜਨੀ ਹੈ ਤੇ ਜੰਗ 'ਚ ਜਿਹੜੀ ਬੁਲੰਦੀ ਨਾਲ ਜਿੱਤਿਆ ਜਾਂਦਾ ਹੈ, ਤੇ ਜਿਹੜਾ ਇਹ ਹਿੰਦੁਸਤਾਨੀ ਹੈ, ਇਹ ਡਰਪੋਕ ਹੈ, ਇਹ ਡਰਪੋਕ ਹੈ, ਇਹਨਾਂ ਦੀ ਰੀੜ੍ਹ ਦੀ ਹੱਡੀ ਹੈ ਨਹੀਂ। ਤਿਰਾਸੀ ਬਿਲੀਅਨ ਡਾਲਰ ਕ੍ਰੈਸ਼ ਹੋਇਆ ਹੈ, ਜਾ ਕੇ ਚੈੱਕ ਕਰੋ ਤੁਸੀਂ।
ਸਰਦਾਰ ਜੀ, ਮੈਂ ਤੁਹਾਡੀ ਗੱਲ ਨਾਲ ਮੁਤਫਿਕ ਹਾਂ, ਐਗਰੀ ਹਾਂ ਕਿ ਤਿਰਾਸੀ ਬਿਲੀਅਨ ਡਾਲਰ ਦੀ ਤੁਸੀਂ ਗੱਲ ਫਰਮਾਈ ਹੈ। ਮੈਂ ਪੁੱਛਣਾ ਇਹ ਚਾਹਨਾ ਵਾਂ ਤੁਹਾਡੇ ਕੋਲੋਂ ਕਿ ਸਿੱਖ ਬਰਾਦਰੀ ਕੈਨੇਡਾ, ਅਮਰੀਕਾ, ਯੂਰਪ ਸਮੇਤ ਤਮਾਮ ਜਗ੍ਹਾ ਤੇ ਬੈਠੀ ਹੈ ਔਰ ਬੜੀ ਮਜ਼ਬੂਤ ਅੰਦਾਜ਼ ਦੇ ਨਾਲ ਬੈਠੀ ਹੋਈ ਹੈ। ਕਿਆ ਸਿੱਖਾਂ ਨਾਲ ਅਸੀਂ ਜਿਹੜਾ ਪਿਆਰ ਕਰ ਰਹੇ ਹਾਂ, ਉਹਨਾਂ ਦੀ ਗੁਰਦੁਆਰੇ ਦੀ ਦੇਖਭਾਲ ਕਰ ਰਹੇ ਹਾਂ, ਸਾਡੀ ਇੱਕ ਦੂਜੇ ਨਾਲ ਤਅੱਲੁਕ ਹੈ, ਸਾਡਾ ਇੱਕ ਦੂਜੇ ਨਾਲ ਪਿਆਰ ਹੈ, ਇਸ ਮੌਕੇ ਤੇ ਕੋਈ ਜਨਾਬ ਕਿਰਦਾਰ ਅਦਾ ਐਸਾ ਕਰ ਸਕਦੇ ਨੇ ਕਿ ਜਿਹੜੇ ਬਾਹਰ ਬੈਠੇ ਹੋਏ ਸਿੱਖ ਨੇ, ਉਹ ਪਾਕਿਸਤਾਨ ਦੇ ਵਿੱਚ ਇਨਵੈਸਟਮੈਂਟ ਕਰਨ ਤਾਂ ਕਿ ਪਾਕਿਸਤਾਨ ਮਜ਼ੀਦ ਮਜ਼ਬੂਤ ਹੋਵੇ? Is it possible, Sardar ji?
ਦੇਖੋ, ਇਸ ਵਕਤ ਜਿਹੜਾ ਹੈ ਜੰਗ ਦਾ ਮਾਹੌਲ ਹੈ। ਜਿਹੜਾ ਸਿੱਖ ਤੁਹਾਡੇ ਨਾਲ ਹੈਗਾ, ਉਹ ਉਹ ਸਿੱਖ ਹੈ ਸਿੱਖਸ ਫਾਰ ਜਸਟਿਸ ਵਾਲਾ, ਖਾਲਿਸਤਾਨ ਰੈਫਰੈਂਡਮ ਵਾਲਾ, ਜਿਨੇ ਢਾਈ ਮਿਲੀਅਨ ਵੋਟਾਂ ਜਿਹੜੀਆਂ ਬਾਹਰ ਦੇ ਮੁਲਕਾਂ 'ਚ ਪਾਈਆਂ। ਅਸੀਂ ਪਾਕਿਸਤਾਨ ਦੇ ਲਈ ਡਿਪਲੋਮੈਟਿਕਲੀ ਕੈਨੇਡਾ, ਅਮਰੀਕਾ, ਯੂਕੇ, ਹਰ ਜਗ੍ਹਾ ਤੇ ਹਿੰਦੁਸਤਾਨ ਨੂੰ ਕਾਊਂਟਰ ਕਰਦੇ ਪਏ ਹਾਂ। ਜਿਹੜੀ ਇਨਵੈਸਟਮੈਂਟ ਕਰਦੀ ਹੈ, ਚਾਹੇ ਉਹ ਸਿੱਖ ਕੌਮ ਕਰੇਗੀ ਚਾਹੇ ਹੋਰ ਕਰੇ, ਉਹ ਜਦੋਂ ਸ਼ਾਂਤੀ ਦਾ ਸਮਾਂ ਹੁੰਦਾ ਹੈ, ਜਦੋਂ ਇਕਨੋਮਿਕਲੀ ਸਟਰੋਂਗ ਹੁੰਦਾ, ਉਦੋਂ ਕੀਤੀ ਜਾਂਦੀ ਹੈ। ਔਰ ਤੁਸੀਂ ਗੱਲ ਕਰਦੇ ਪਏ ਹੋ ਇਨਵੈਸਟਮੈਂਟ ਦੀ, ਪਾਕਿਸਤਾਨ ਦੀ ਇਨਵੈਸਟਮੈਂਟ ਜਿਹੜੀ ਹੈ ਉਹ ਪੰਜਾਬ ਦੀ ਆਜ਼ਾਦੀ ਹੈ। ਪੰਜਾਬ ਜਿਹੜਾ ਹੈ, ਸਤਾਈ ਮਿਲੀਅਨ ਟੋਟਲ ਸਿੱਖ ਤੇ ਪੰਜਾਬ ਹੈ ਤੇ ਪੰਜ ਸੌ ਮਿਲੀਅਨ ਹਿੰਦੁਸਤਾਨੀਆਂ ਨੂੰ ਖਵਾਉਂਦਾ ਹੈ। ਤੇ ਪਾਣੀ ਦਾ ਜਿਹੜਾ ਮਸਲਾ ਹੈ, ਜਿੱਦਣ ਪੰਜਾਬ ਆਜ਼ਾਦ ਹੁੰਦਾ ਹੈ, ਪਾਕਿਸਤਾਨ ਦੇ ਲਈ ਪਾਣੀ ਤੇ ਜਿਹੜੀ ਬਿਜਲੀ ਹੈ, ਹਰ ਚੀਜ਼ ਖੁੱਲੀ ਦਿੱਤੀ ਜਾਏਗੀ, ਖੁੱਲੀ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ। ਪਾਕਿਸਤਾਨ ਤਰੱਕੀ ਦੇ ਰਾਹ ਤੇ ਹੋਏਗਾ। ਪਾਕਿਸਤਾਨ ਉੱਨੀ ਸੌ ਸੱਤਰ ਵਾਲਾ ਪਾਕਿਸਤਾਨ ਬਣੇਗਾ, ਜਦੋਂ ਉਹ ਜਰਮਨੀ ਵਰਗੇ ਦੇਸ਼ਾਂ ਨੂੰ ਲੋਨ ਦਿਆ ਕਰਦਾ ਸੀ। ਇੰਨਾ ਸਰਪਲਸ ਸੀ ਪਾਕਿਸਤਾਨ ਦੇ ਕੋਲ। ਦੁਬਾਰਾ ਮੁਲਕ ਪਾਕਿਸਤਾਨ ਜੇ ਬੁਲੰਦੀਆਂ ਤੇ ਲੈ ਕੇ ਜਾਣਾ ਹੈ ਤੇ ਪਾਕਿਸਤਾਨ ਹੱਲ ਖਾਲਿਸਤਾਨ ਹੈ।
ਜੀ, ਇਹ ਰਿਪੋਰਟ ਤੁਸੀਂ ਵੇਖੀ ਏ, ਗੁਰਪਤਵੰਤ ਪੰਨੂ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ। ਪਾਕਿਸਤਾਨ ਨੂੰ ਪੰਜਾਬ ਦੀ ਮਦਦ ਕਰਨੀ ਪਵੇਗੀ ਤੇ ਪੰਜਾਬ ਅਗਰ ਇੱਥੇ ਖਾਲਸਾ ਰਾਜ ਬਣ ਜਾਂਦਾ ਹੈ, ਖਾਲਿਸਤਾਨ ਬਣ ਜਾਂਦਾ ਹੈ, ਤੇ ਇੰਡੀਆ ਜਿਹੜਾ ਹਰ ਵੇਲੇ ਇਸ ਪੂਰੇ ਰੀਜਨ ਦੇ ਵਿੱਚ ਕੋਈ ਨਾ ਕੋਈ ਪੀਸ ਦੀ ਸਿਚੁਏਸ਼ਨ ਖਰਾਬ ਕਰਕੇ ਰੱਖਦਾ ਹੈ, ਉਸ ਚੀਜ਼ ਨੂੰ ਜਿਹੜਾ ਖਤਮ ਕੀਤਾ ਜਾ ਸਕਦਾ ਹੈ ਇਹਨਾਂ ਦੇ ਪੁਆਇੰਟ ਆਫ ਵਿਊ ਦੇ ਅਕੋਰਡਿੰਗ। ਇੱਥੇ ਜੀ ਇਹਨਾਂ ਕਿਹਾ ਕਿ ਪਾਕਿਸਤਾਨ ਕੋਲੋਂ ਸਾਨੂੰ ਤੋਪਾਂ ਨਹੀਂ ਚਾਹੀਦੀਆਂ, ਪਾਕਿਸਤਾਨ ਕੋਲੋਂ ਸਾਨੂੰ ਬੰਬ ਨਹੀਂ ਚਾਹੀਦੇ, ਨਾ ਮਜ਼ਾਇਲ ਚਾਹੀਦੇ ਨੇ, ਸਾਨੂੰ ਇੱਕ ਰੈਫਰੈਂਡਮ ਦਾ ਜਿਹੜਾ ਰੈਜ਼ੋਲਿਊਸ਼ਨ ਹੈ ਉਹ ਚਾਹੀਦਾ। ਉਹ ਚਾਹੁੰਦੇ ਆ ਕਿ ਪਾਕਿਸਤਾਨ ਇਹਦੇ ਵਿੱਚ ਅੱਗੇ ਵਧੇ ਤੇ ਰੈਜ਼ੋਲਿਊਸ਼ਨ ਜਿਹੜੀ ਹੈ ਪੇਸ਼ ਕਰੇ ਇੰਟਰਨੈਸ਼ਨਲ ਜਿਹੜੀ ਅਦਾਲਤ ਹੈ ਉਹਦੇ ਵਿੱਚ, ਠੀਕ ਹੈ। ਤੇ ਇੱਥੇ ਜਿਹੜਾ ਨਾਲ ਹੀ ਇਹਨਾਂ ਨੇ ਕਿਹਾ ਕਿ ਅਗਰ ਇੱਥੇ ਭਾਰਤ ਦੀ ਜਗ੍ਹਾ ਖਾਲਸਾ ਰਾਜ ਬਣਦਾ ਹੈ ਤੇ ਪਾਕਿਸਤਾਨ ਨੂੰ ਬਹੁਤ ਬਹੁਤ ਵੱਡਾ ਇਹਦਾ ਫਾਇਦਾ ਹੋਏਗਾ ਕਿ ਪਾਕਿਸਤਾਨ ਨੂੰ ਇੱਕ ਤੇ ਪਾਣੀ ਦਾ ਵੀ ਕੋਈ ਮਸਲਾ ਨਹੀਂ ਹੋਏਗਾ ਤੇ ਨਾਲ ਹੀ ਪਾਕਿਸਤਾਨ ਨੂੰ ਬਿਜਲੀ ਵੀ ਫ੍ਰੀ ਦਿੱਤੀ ਜਾਏਗੀ। ਨਾ ਤੇ ਪਾਣੀ ਦਾ ਕੋਈ ਮਸਲਾ, ਨਾ ਬਿਜਲੀ ਦਾ, ਤੇ ਸਭ ਕੁਝ ਜਿਹੜਾ ਫ੍ਰੀ ਪਾਕਿਸਤਾਨ ਨੂੰ ਦਿੱਤਾ ਜਾਏਗਾ, ਸਾਡੇ ਵੱਲੋਂ ਇਹ ਐਲਾਨ ਕੀਤਾ ਜਾਂਦਾ ਪਿਆ। ਤੇ ਸਿੱਖਾਂ ਦੀ ਗੱਲ ਕਰੀਏ ਤੇ ਸਿੱਖਾਂ ਦੇ ਨਾਲ ਹਮੇਸ਼ਾ ਉਹਨਾਂ ਦੀ ਹੱਕ ਤਲਫੀ ਹੋਈ ਹੈ, ਤੇ ਇੱਥੇ ਬਹੁਤ ਸਾਰੇ ਲੋਕ ਕਹਿੰਦੇ ਨੇ ਇਹ ਸਿੱਖ ਜਿਹੜੇ ਨੇ ਉਹ ਭਾਰਤ ਦੇ ਸਗੇ ਨਹੀਂ ਤੇ ਇਹੋ ਜਿਹੀਆਂ ਗੱਲਾਂ। ਜਦੋਂ ਵੀ ਤੁਹਾਡਾ ਹੱਕ ਖੋਹ ਕੇ ਕੋਈ ਦੂਜਾ ਖਾ ਲੈਂਦਾ ਹੈ, ਤੁਹਾਡੇ ਤੁਹਾਨੂੰ ਇਨਸਾਫ ਨਹੀਂ ਲੱਗਦਾ, ਤੁਹਾਡੇ ਲਈ ਅਦਾਲਤਾਂ ਜਿਹੜੀਆਂ ਇਨਸਾਫ ਨਹੀਂ ਕਰਦੀਆਂ, ਬੇਗੁਨਾਹਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਸੁੱਟ ਦਿੰਦੀਆਂ ਨੇ। ਜਦ ਇੱਥੇ ਵੱਡੀ ਮਿਸਾਲ ਹੈ ਅੰਮ੍ਰਿਤਪਾਲ ਸਿੰਘ ਦੀ, ਜਿਹਨੂੰ ਬੇਗੁਨਾਹ ਨੂੰ ਅਜੇ ਤੱਕ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਿਆ ਗਿਆ। ਤੇ ਜਦੋਂ ਇੰਝ ਮਾਸ਼ਰੇ ਦੇ ਵਿੱਚ ਇਨਜਸਟਿਸ ਤੇ ਹੱਕ ਤਲਫੀ ਜਿਹੜੀ ਹੈ ਆਮ ਹੋ ਜਾਏ, ਤੇ ਇਹਦੇ ਇਸ ਸਿਚੁਏਸ਼ਨ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਬਾਗੀ ਹੋ ਜਾਂਦੇ ਨੇ, ਆਪਣੀ ਹੱਕ ਨੂੰ ਖੋਹਣ ਦੇ ਲਈ ਖੜ੍ਹੇ ਹੋ ਜਾਂਦੇ ਨੇ। ਤੇ ਤੁ ਇਹ ਕਹਿਣਾ ਕਿ ਇਹ ਜਿਹੜੇ ਲੋਕ ਨੇ ਇਹ ਦੇਸ਼ ਦਰੋਹੀ ਨੇ, ਟ੍ਰੇਟਰਸ ਨੇ, ਇਹ ਟੈਰਰਿਸਟ ਨੇ, ਇਹੋ ਜਿਹੀਆਂ ਗੱਲਾਂ I think ਇਹ ਕਰਨਾ ਬਿਲਕੁਲ ਗਲਤ ਹੈ, ਠੀਕ ਹੈ। ਤੁਸੀਂ ਇੱਕ ਇਨਸਾਨੀਅਤ ਇਨਸਾਨ ਹੋ ਕੇ ਸੋਚੋ ਕਿ ਤੁਹਾਡੇ ਨਾਲ ਕੋਈ ਇਹੋ ਜਿਹਾ ਚੀਜ਼ ਹੁੰਦੀ ਹੈ, ਕੋਈ ਇਹੋ ਜਿਹਾ ਸਲੂਕ ਹੁੰਦਾ ਕਿ ਸੁਸਾਇਟੀ ਦੇ ਵਿੱਚ ਤੁਹਾਨੂੰ ਇੱਕ ਤੀਜੇ ਸ਼ਹਿਰੀ ਦੇ ਤੌਰ 'ਤੇ ਟਰੀਟ ਕੀਤਾ ਜਾਂਦਾ ਹੈ, ਤੇ ਤੁਹਾਨੂੰ ਕਿੰਝ ਦਾ ਮਹਿਸੂਸ ਹੋਏਗਾ? ਇਹਦੇ ਬਾਰੇ ਵਿੱਚ ਤੁਸੀਂ ਕੀ ਕਹੋਗੇ? ਜੋ ਵੀ ਕਹਿਣਾ ਤੁਹਾਡਾ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।